ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਦੇਸ਼ ਦੀ ਪਹਿਲੀ ਗ੍ਰੀਨ ਕੈਂਪਸ ਹੈਲਥ ਯੂਨੀਵਰਸਿਟੀ ਅਤੇ ਆਧੁਨਿਕ ਦਵਾਈ ਦੇ ਡਾਕਟਰਾਂ ਦੀ ਵਿਸ਼ਵ ਦੀ ਸਭ ਤੋਂ ਵੱਡੀ ਸੰਸਥਾ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਦੇਸ਼ ਭਰ ਵਿੱਚ ਪੈਰਾਮੈਡੀਕਲ ਕੋਰਸਾਂ ਅਤੇ ਸਹਾਇਕ ਸਿਹਤ ਵਿਗਿਆਨ ਵਿੱਚ ਸਿੱਖਿਆ ਨੂੰ ਅੱਗੇ ਵਧਾਉਣ ਲਈ ਇੱਕ ਮਹੱਤਵਪੂਰਨ ਸਮਝੌਤਾ ਪੱਤਰ ਤੇ ਹਸਤਾਖਰ ਕੀਤੇ।
ਪ੍ਰੈਜ਼ੀਡੈਂਟ ਪੰਜਾਬ ਆਈਐਮਏ। ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਇੱਕ ਹਿਸਟੋਰਿਕ ਡੇ ਹੈ, ਜੋ ਆਈਐਮਏ ਨੇ ਪੈਰਾਮੈਡਿਕ ਕੋਰਸ ਸ਼ੁਰੂ ਕੀਤੇ ਹੋਏ ਹੈ। ਅੱਜ ਡਾਕਟਰ ਅਜੀਤ ਸੂਦ, vice chancellor, Baba Farid university, he has accepted our request and recognized these courses. ਇਹ ਰਿਕੋਗਨੀਸ਼ਨ ਦਾ ਇਹ ਫਾਇਦਾ ਹੋਏਗਾ ਕਿ ਜੋ ਸਾਡਾ ਪੈਰਾਮੈਡੀਕਲ ਸਟਾਫ ਹੈ, ਉਹਨਾਂ ਨੂੰ ਜ਼ਿਆਦਾ ਇੱਜ਼ਤ ਮਿਲੇਗੀ ਤੇ ਉਹਨਾਂ ਦੀ ਡਿਗਰੀ ਜ਼ਿਆਦਾ ਰਿਕੋਗਨੀਸ਼ਨ ਮਿਲੇਗੀ ਉਹਨਾਂ ਨੂੰ, and what do they deserve. ਉਹਦੇ ਨਾਲ ਉਹਨਾਂ ਦੀ ਕੈਰੀਅਰ ਓਪਰਚੁਨਿਟੀਜ਼ ਵਧਣਗੀਆਂ ਤੇ ਜ਼ਿਆਦਾ ਤੋਂ ਜ਼ਿਆਦਾ ਅੱਛੇ ਸਟੂਡੈਂਟ ਕੋਰਸ ਜੁਆਇਨ ਕਰਨਗੇ ਤੇ ਅਲਟੀਮੇਟਲੀ ਹੈਲਥ ਕੇਅਰ ਇੰਪਰੂਵਮੈਂਟ ਹੋਏਗੀ।
ਦੇਖੋ, ਇਹਦਾ ਤੇ ਬੈਨੀਫਿਟ ਐਜੂਕੇਸ਼ਨ ਦਾ ਹੈ, ਐਜੂਕੇਸ਼ਨ ਸਿਸਟਮ ਦਾ ਤੇ ਹੈਲਥ ਦਾ। ਤੇ ਸਾਡਾ ਜਿਹੜਾ ਪੰਜਾਬ ਯੂਨੀਵਰਸਿਟੀ ਹੈ, ਸਟੇਟ ਯੂਨੀਵਰਸਿਟੀ, ਬਾਬਾ ਫਰੀਦ ਯੂਨੀਵਰਸਿਟੀ, ਇਹ ਲੀਡ ਲੈਣ ਜਾ ਰਹੀ ਹੈ ਪੂਰੇ ਹਿੰਦੁਸਤਾਨ 'ਚ। ਤੇ ਬਹੁਤ ਵੱਡਾ ਹਿਸਟੋਰੀਕਲ ਇਵੈਂਟ ਹੈ ਤੇ ਇਹ ਪਹਿਲੀ ਵਾਰੀ ਹੋਇਆ ਹੈ ਕਿ ਨੈਸ਼ਨਲ ਲੈਵਲ ਤੇ ਇੰਡੀਅਨ ਮੈਡੀਕਲ ਐਸੋਸੀਏਸ਼ਨ, ਜਿਹੜੀ 100 ਸਾਲ ਪੁਰਾਣੀ ਐਸੋਸੀਏਸ਼ਨ ਹੈ, ਉਹ ਸਭ ਤੋਂ ਵੱਡੀ ਵਰਲਡ ਦੀ ਐਸੋਸੀਏਸ਼ਨ ਹੈ, ਉਹਦੇ ਪ੍ਰੈਜ਼ੀਡੈਂਟ ਡਾਕਟਰ ਆਰ.ਵੀ. ਅਸ਼ੋਕਨ ਸਾਡੇ ਨਾਲ ਹੈ। ਤੇ ਅਸੀਂ ਇਹ ਹਿਸਟੋਰੀਕਲ ਐਗਰੀਮੈਂਟ ਇਸ ਲਈ ਵੀ ਸਾਈਨ ਕਰ ਰਹੇ ਹੈ ਕਿ ਪੂਰੀ ਜਿਹੜੀ ਡਾਇਰੈਕਸ਼ਨ ਹੈ ਐਜੂਕੇਸ਼ਨ ਦੀ, ਉਹ ਪਿਛਲੇ 4 ਤੋਂ 5 ਸਾਲ ਤੋਂ ਬਦਲ ਗਈ ਹੈ। ਸਿਸਟਮ ਬਦਲ ਗਿਆ ਹੈ, ਮੈਥੋਡੋਲੋਜੀ ਬਦਲ ਗਈ ਹੈ ਤੇ ਅਸੀਂ ਇਹਨੂੰ ਕੰਪੀਟੈਂਸੀ, ਕੰਪੀਟੈਂਸੀ ਮੀਨਸ ਜਿਹੜੀ ਤੁਹਾਡੀ ਐਕਸਪਰਟਾਈਜ਼ ਹੈ, ਉਹਨੂੰ as medical doctor, nurse, dental or any other health care worker, ਉਹ ਕਿਵੇਂ ਅਸੀਂ ਪਾਲਿਸ਼ ਕਰ ਸਕਦੇ ਹਾਂ। ਤੇ ਪੰਜਾਬ ਇਹਦੇ ਵਿੱਚ ਲੀਡ ਕਰ ਰਿਹਾ ਹੈ। ਐਜੂਕੇਸ਼ਨ ਵਿੱਚ ਪੰਜਾਬ ਦਾ ਇੰਡੀਪੈਂਡੈਂਸ ਤੋਂ ਪਹਿਲੇ ਸਭ ਤੋਂ ਵੱਡਾ ਰੋਲ ਸੀ ਤੇ ਅਸੀਂ ਉਹ ਗਲੋਰੀ ਵਾਪਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਹੈਲਥ ਸੈਕਟਰ ਤੇ ਬਾਕੀ ਜਿਹੜੇ ਵੀ ਹਾਇਰ ਐਜੂਕੇਸ਼ਨ ਦੇ ਸੈਕਟਰ ਹੈ, ਉਹਨਾਂ ਵਿੱਚ ਇੱਕ ਡਿਵਾਈਡ ਆ ਗਿਆ ਹੈ। ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਬਾਕੀ ਸਾਰੇ ਸੈਕਟਰ ਨੂੰ ਕੰਟਰੋਲ ਕਰ ਰਿਹਾ ਹੈ, ਪਰ ਹੈਲਥ ਸੈਕਟਰ ਨੂੰ ਓਵਰਆਲ ਕੰਟਰੋਲ ਕਰਨੇ ਵਾਲੀ ਕੋਈ ਹਾਲੇ ਤੱਕ ਕੋਈ ਤਰਕੀਬ ਜਾਂ ਬੋਲੋ ਜਾਂ ਕੋਈ ਮੈਥੋਡੋਲੋਜੀ ਬੋਲੋ, ਉਹ ਬਣੀ ਨਹੀਂ ਹੈ। ਸਾਰੇ ਜੁਦਾ ਜੁਦਾ ਕੰਮ ਕਰ ਰਹੇ ਹੈ। ਨੈਸ਼ਨਲ ਮੈਡੀਕਲ ਕਮਿਸ਼ਨ ਅਲੱਗ ਹੈ, ਡੈਂਟਲ ਕੌਂਸਲ ਅਲੱਗ ਹੈ, ਨਰਸਿੰਗ ਕੌਂਸਲ ਅਲੱਗ ਹੈ। ਇਸ ਤਰੀਕੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹੈਲਥ ਕੇਅਰ ਸਿਸਟਮ ਜਿਹੜਾ Indian Institutes of Higher Education ਹੈ, ਜਿਹੜੇ ਹਾਇਰ ਐਜੂਕੇਸ਼ਨ ਦੇ ਇੰਸਟੀਚਿਊਟ ਹੈ, ਉਹ ਸਾਰੇ ਇੱਕ ਅੰਬ੍ਰੇਲਾ ਥੱਲੇ ਆ ਕੇ ਕੰਮ ਕਰਨ ਤੇ ਹੈਲਥ ਗਲੋਬਲ ਲੀਡਰ ਅਸੀਂ ਬਣੀਏ। ਜਿਹੜਾ ਵਿਜ਼ਨ ਹੈ ਹਿੰਦੁਸਤਾਨ ਦਾ ਕਿ 2047 ਤੱਕ ਅਸੀਂ ਸੁਪਰ ਪਾਵਰ ਬਣਨਾ ਹੈ, ਤਾਂ ਹੈਲਥ ਇਸ ਵਿੱਚ ਬਹੁਤ ਵੱਡਾ ਰੋਲ ਪਲੇ ਕਰਨ ਵਾਲਾ ਹੈ।
ਦੇਖੋ, ਪੰਜਾਬ ਸਰਕਾਰ ਵੱਲੋਂ ਔਰ ਆਈਐਮਏ ਵੱਲੋਂ ਰਲ ਕੇ, ਕੋਈ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ ਉਹ ਉਸ ਪਾਸੇ ਤੁਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਨਾਲ ਜਿਹੜੇ ਸਾਡੇ ਨੌਜਵਾਨ ਹੈ, ਉਹਨਾਂ ਨੂੰ ਵੱਧ ਤੋਂ ਵੱਧ ਜੌਬ ਦੇ ਮੌਕੇ ਵੀ ਮਿਲਣਗੇ ਔਰ ਉਹਨਾਂ ਨੂੰ ਪੂਰੇ ਭਾਰਤ ਦੇ ਵਿੱਚ ਨੌਕਰੀ ਕਰਨ ਦਾ ਮੌਕਾ ਮਿਲੇਗਾ। ਉਸ ਤਰ੍ਹਾਂ ਦੇ ਕੋਰਸ ਸ਼ੁਰੂ ਕਰ ਰਹੇ ਔਰ ਹੋਰ ਵੀ ਅਦਰ ਸਟੇਟ ਦੇ ਵਿੱਚ ਵੀ ਜਾ ਕੇ ਸਾਡੇ ਬੰਦੇ ਕੰਮ ਕਰ ਸਕਣਗੇ। ਸੋ ਇਹ ਬਹੁਤ ਵੱਡਾ ਉਪਰਾਲਾ ਯੂਨੀਵਰਸਿਟੀ ਦਾ। ਇੱਥੇ ਅਸੀਂ ਨਵੇਂ ਕੋਰਸ ਜਿਹੜੇ ਸ਼ੁਰੂ ਕਰ ਰਹੇ ਹਾਂ, ਉਹਦੇ ਨਾਲ ਉਹ ਬੱਚੇ ਜਿਹੜੇ ਆ, ਇਹ ਇੰਡੀਆ ਦੇ ਵਿੱਚ ਔਰ ਪੰਜਾਬ ਔਰ ਅਦਰ ਕੰਟਰੀ ਦੇ ਵਿੱਚ ਵੀ ਜਾ ਕੇ ਜੌਬ ਕਰ ਸਕਣਗੇ। ਇਹ ਜਿਹੜਾ ਸਾਡੇ ਨੌਜਵਾਨਾਂ ਲਈ ਇੱਕ ਬਹੁਤ ਵਧੀਆ ਮੌਕਾ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।